ਭਰਾ ਵਾ, ਕੋਈ ਅਕਲ ਨੂੰ ਹੱਥ ਮਾਰ। ਜੇ ਉਹਨੇ ਕੁੜੀ ਤੇਰੇ ਵੱਲ ਨੂੰ ਗਾਂਹ ਕੀਤੀ ਵੀ ਜਾ ਭੂਆ ਕੋ, ਤੇ ਮੈਂ ਤੇਰੇ ਮੂੰਹ ਵੱਲ ਵੇਖਾਂ, 12 ਵਜੇ ਸੀ ਤੇਰੇ ਮੂੰਹ ਤੇ।
ਜਦੋਂ ਮੇਰਾ ਭਰਾ ਹੈਗਾ ਸੀ ਨਾ, ਉਦੋਂ ਹੈਗਾ ਸੀ, ਹੁਣ ਨਹੀਂ ਉਹ ਮੇਰਾ ਭਰਾ ਹੈਗਾ, ਠੀਕ ਆ ਨਾ? ਤੇ ਤੁਸੀਂ ਐਵੇਂ ਨਾ ਬਲਦੀ ਤੇ ਤੇਲ ਨਾ ਪਾਇਆ ਕਰੋ ਜ਼ਿਆਦਾ।
ਨਹੀਂ, ਮੈਂ ਤੇਲ ਕਾਹਦਾ ਪਾਉਣਾ ਵਾ? ਨੌਵਾਂ ਨਾਲੋਂ ਮਾਸ ਕਦੀ ਵੱਖ ਨਹੀਂ ਹੁੰਦਾ ਹੁੰਦਾ।
ਘੱਟ ਵੀ ਤੁਸੀਂ ਕੀ ਕੀਤੀ ਆ? ਇਹਦੋਂ ਵੱਧ ਹੋਰ ਤੁਸੀਂ ਕੀ ਕਰਨੀ?
ਤੈਨੂੰ ਤਾਂ ਸ਼ਰਮ ਹੈ ਨਹੀਂ ਆ, ਮੈਨੂੰ ਤੇ ਆਉਂਦੀ ਆ।
ਤੇ ਮੈਂ ਵੀ ਚਲੋ ਇਦਾਂ ਹੀ ਫੋਨ ਲੈ ਕੇ ਤੇ ਅੰਦਰ ਚਲ ਗਈ, ਤੇ ਅੰਦਰ ਜਾ ਕੇ ਫੋਨ ਰੱਖਤਾ। ਫੇਰ ਮੁੜ ਕੇ ਅਗਲੇ ਦਿਨ ਨਾ ਫੋਨ ਆਇਆ ਮਾਸੀ ਦਾ। ਤੇ ਮਾਸੀ ਕਹਿੰਦੇ ਵੀ ਮੈਨੂੰ ਤੇ ਇਹ ਕਿੰਨੇ ਦਿਨ ਹੋ ਗਏ ਆ ਗੱਲ ਕੀਤੀ ਨੂੰ। ਤੇ ਫੇਰ ਮੈਂ ਸੋਚਿਆ ਵੀ ਮਾਸੀ ਦੇ ਕਹਿੰਦੇ ਵੀ ਕਿੰਨੇ ਦਿਨ ਹੋ ਗਏ ਆ, ਤੇ ਮੰਮੀ ਕਹਿੰਦੀ ਮੈਂ ਕੱਲ ਕੀਤਾ ਵਾ। ਤੇ ਮੈਂ ਕਿਹਾ ਇਹ ਕੀ ਗੱਲਬਾਤ ਹੋਈ ਭਲਾ? ਫੇਰ ਮੇਰੇ ਦਿਮਾਗ ਵਿੱਚ ਆਇਆ ਵੀ ਇਦਾਂ ਕਰਦੀ, ਨੰਬਰ ਕੱਢ ਕੇ ਵੇਹਨੀ ਆ। ਤੇ ਜਦੋਂ ਕੱਢਿਆ ਨੰਬਰ, ਉਦੋਂ ਇਹ ਭੈਣ ਦਾ ਨੰਬਰ ਉੱਤੇ।
ਅੱਛਾ।
ਪਹਿਲਾਂ ਮਿਸ ਕਾਲ ਵੱਜੀ ਆ ਉਧਰੋਂ, ਤੇ ਫੇਰ ਮੁੜ ਕੇ ਇਧਰੋਂ ਲੱਗਾ ਵਾ ਫੋਨ।
ਠੀਕ ਆ।
ਤੇ ਜਦੋਂ ਮੈਂ ਜਾ ਕੇ ਮੁੜ ਕੇ ਪੁੱਛਿਆ ਮੰਮੀ ਨੂੰ ਕਿ ਮੰਮੀ, ਕੀ ਗੱਲਬਾਤ ਵਾ, ਫੋਨ ਕਿਹਦਾ ਆਇਆ, ਕਿਹਦਾ ਨਹੀਂ ਆਇਆ? ਨਹੀਂ, ਇਹ ਮਾਸੀ ਦਾ ਵਾ, ਮਾਸੀ ਦਾ ਫੋਨ ਆਇਆ ਸੀ। ਮੈਂ ਕਿਹਾ ਮਾਸੀ ਤੇ ਕਹਿੰਦੀ ਆ ਵੀ ਮੈਨੂੰ ਕਿੰਨੇ ਦਿਨ ਹੋ ਗਏ ਗੱਲ ਕੀਤੀ ਨੂੰ। ਲੈ ਵੀ ਮੰਨਣ ਤੇ ਆਵੇ ਹੀ ਨਾ।
ਅੱਛਾ।
ਫੇਰ ਹਾਰ ਕੇ ਮੈਂ ਕਿਹਾ, ਮੈਂ ਕਿਹਾ ਅੰਮੀ ਕੋਈ ਨਹੀਂ, ਰਿਕਾਰਡਿੰਗ ਵਿੱਚ ਇਹ ਹੈਗੀ ਆ ਫੋਨ ਦੇ, ਤੇ ਕੋਈ ਨਹੀਂ ਕੱਢ ਕੇ ਸੁਣ ਲੈਂਦੇ ਕਿਹਦਾ ਫੋਨ ਵਾ। ਤੇ ਫੇਰ ਮੁੜ ਕੇ ਸਹਿਜੇ ਜੇ, ਨਹੀਂ ਇਹ ਉਹ ਇਹ ਐਵੇਂ ਲੱਗ ਗਿਆ ਸੀ ਦਲਜਿੰਦਰ ਨੂੰ ਇਹ।
ਅੱਛਾ, ਹੋਰ ਨਹੀਂ ਕਿਸੇ ਰਿਸ਼ਤੇਦਾਰ ਨੂੰ ਲੱਗਾ ਤੇ ਇਹਨੂੰ ਹੀ ਲੱਗਾ?
ਮੈਂ ਕਿਹਾ ਇਹਨੂੰ ਹੀ ਲੱਗਣਾ ਸੀ।
ਆਹੋ।
ਲਾਇਆ ਤੇ ਚੋਰੀ ਆਪਣੇ ਵੱਲੋਂ ਵੀ ਇਹਨੂੰ ਕਿਹੜਾ ਪਤਾ ਲੱਗਣਾ, ਤੇ ਪਤਾ ਤੇ ਲੱਗ ਹੀ ਜਾਂਦਾ ਵਾ।
ਫੇਰ ਮਾਈ ਵੀ ਰਲੀ ਆ ਕਿ ਇਹਦੇ ਨਾਲ?
ਉਹ ਰਲੀਆਂ ਵਾ ਮਾਸੀ ਜੀ, ਕੀ ਤੁਹਾਨੂੰ ਦੱਸਾਂ। ਤੇ ਫੇਰ ਮੁੜ ਕੇ ਹਾਰ ਕੇ ਮੈਂ ਕਿਹਾ ਇਹਨੂੰ ਮੈਂ ਕਰਦੀ ਆ ਫੋਨ ਵੀ ਤੁਹਾਨੂੰ ਹਲੇ ਵੀ ਨੀ ਠੰਡ ਪੈਣ ਦੀ, ਕਿੰਨਾ ਕੁ ਤੂੰ ਉੱਥੇ ਕਰਕੇ ਆਈ ਆ।
ਆਹੋ, ਠੀਕ ਆ।
ਤੇ ਤਾਂ ਕਰਕੇ ਮੈਂ ਲਾਇਆ ਫੋਨ ਤੇ ਉੱਥੇ ਡਈ ਸੀ ਲਾਹ ਫਾਹ ਕਰਨ, ਤੇ ਤਾਂ ਕਿਹੜੀ ਲੱਗੀ ਇਹਨਾਂ ਨੂੰ।
ਮੈਂ ਵੀ ਪੁੱਛਿਆ ਸੀ, ਮੈਂ ਕਿਹਾ ਬੜਾ ਬੋਲਣ ਡਈ ਸੀ ਅੰਦਰ, ਕੀ ਗੱਲ ਹੋਈ ਆ? ਇਹ ਨਹੀਂ, ਰੁਪਿੰਦਰ ਹੀ ਡਈ ਸੀ, ਉਹਨੂੰ ਬੋਲਣ ਦਾ ਨਹੀਂ ਪਤਾ, ਤੁਹਾਨੂੰ ਪਤਾ ਹੀ ਆ। ਮੈਂ ਕਿਹਾ ਚੱਲ ਉਹ ਤੇ ਮੈਨੂੰ ਪਤਾ ਵਾ, ਤੈਨੂੰ ਨਹੀਂ ਪਤਾ ਕਿ ਉਹਨੂੰ ਨਹੀਂ ਪਤਾ। ਉਹ ਤੇ ਇੱਥੇ ਵੀ ਨਹੀਂ ਹਟਦੀ, ਨਿੱਕੀ ਜਿਹੀ ਗੱਲ ਤੋਂ ਚਿਚੜੀ ਛੇੜ ਕੇ ਬਹਿ ਜਾਂਦੀ ਆ, ਤੇ ਉਹ ਮੇਲਾ ਲਾਉਂਦੀ ਆ ਜਿਹੜਾ ਨਹੀਂ ਲਾਉਣ ਵਾਲਾ।
ਉਹ ਇਦਾਂ ਹੀ ਕਰਦੀਆਂ ਮਾਸੀ ਜੀ ਮਾਵਾਂ ਧੀਆਂ। ਮੈਂ ਤੇ ਆਖਿਆ ਵੀ ਚਲੋ ਹੁਣ ਹੀ ਠੰਡ ਪੈ ਜਾਊਗੀ, ਹੁਣ ਹੀ ਹਟ ਜਾਣਗੀਆਂ, ਪਰ ਨਾ, ਉਹ ਚੋਰੀ ਛਿਪੇ ਫੇਰ ਇੱਕ ਦੂਜੀ ਨੂੰ ਫੋਨ ਕਰਦੀਆਂ ਰਹਿੰਦੀਆਂ ਵਾ। ਕੀ ਪਤਾ ਕੀ ਸਲਾਹਾਂ ਕਰਦੀਆਂ ਤੇ ਕੀ ਨਹੀਂ ਕਰਦੀਆਂ।
ਉਹ ਤੇ ਜਿਹੜੀਆਂ ਆਦਤਾਂ ਪਈਆਂ ਹੋਣ ਨਾ ਬੰਦੇ ਨੂੰ, ਉਹ ਨਹੀਂ ਜਾਂਦੀਆਂ ਹੁੰਦੀਆਂ।
ਪਰ ਇਹ ਆ ਵੀ ਮਾਸੀ ਜੀ, ਜਿੰਨੇ ਦਿਨ ਫੋਨ ਨਹੀਂ ਨਾ ਆਇਆ, ਕੋਈ ਗੱਲਬਾਤ ਨਹੀਂ ਹੋਈ, ਤਾਂ ਸਾਡੇ ਘਰ ਤੇ ਇੰਨੀ ਸ਼ਾਂਤੀ ਸੀ ਨਾ ਕਿ ਕੋਈ ਗੱਲ ਨਹੀਂ ਕਰਨ ਵਾਲੀ।
ਫੇਰ ਹੋ ਜੂ ਕੋਈ ਗੱਲ।
ਤੇ ਗੱਲਾਂ ਹੋਣ ਡੈ ਪਈਆਂ ਨੇ। ਫੋਨ ਬਸ ਉਧਰ ਉਧਰ ਹੀ ਲੱਗਣ ਡੈ ਪਿਆ ਵਾ। ਹੁਣ ਘਰ ਦੇ ਵਿੱਚ ਫੇਰ ਕਲੇਸ਼ ਪੈਣਾ ਸ਼ੁਰੂ ਹੋ ਜਾਣਾ।
ਹੁਣ ਵੇਖੀਂ, ਤੁਸੀਂ ਤੇ ਜਾਣਾ ਵਾ ਚਲ, ਕਿੱਦਾਂ ਇੱਥੇ ਮੇਲਾ ਲਾਉਂਦੀ ਆ, ਮਾਤਾ ਤੂੰ ਮੇਰੇ ਭਰਾ ਭਰਜਾਈ ਨੂੰ ਕਿਉਂ ਸੱਦਿਆ?
ਤੂੰ ਜਾਣ ਬੁੱਝ ਕੇ ਸੱਦਿਆ ਗੱਲਾਂ ਕਰਨ ਵਾਸਤੇ। ਵੇਖੀ ਬਣਦਾ।
ਮਾਸੀ ਜੀ, ਸਾਡਾ ਤੇ ਜੀ ਨਹੀਂ ਕਰਨ ਡਿਆ ਉਹਨੂੰ। ਮੈਂ ਤਾਂ ਇਹਨਾਂ ਨੂੰ ਕਹਿਣ ਡਈ ਸੀ ਵੀ ਐਵੇਂ ਆਪਾਂ ਚੱਲ ਤੇ ਚੱਲੇ ਆ, ਕਿਤੇ ਹੋਰ ਨਾ ਹੋਵੇ ਵੀ ਸਾਡੀ ਉਦਣ ਵਾਂਗੂ ਬੇਇੱਜ਼ਤੀ ਕਰਕੇ ਕੱਢਣ। ਪਰ ਇਹ ਵੀ ਅਸੀਂ ਤਾਂ ਆਏ ਤੁਹਾਡੇ ਮੂੰਹ ਨੂੰ ਵੀ ਚੱਲ ਤੁਸੀਂ ਸਾਡੇ ਨਾਲ ਇੰਨਾ ਕਰਦੇ ਆ ਤੇ ਤਾਂ ਕਰਕੇ, ਨਹੀਂ ਤੇ ਉਦਾਂ ਨਹੀਂ ਮਾਸੀ ਜੀ ਕਰਦਾ।
ਨਹੀਂ, ਨਹੀਂ ਪੁੱਤ। ਲੈ ਦੱਸ ਆਉਣਾ ਕਿਉਂ ਨੀ ਗਾ? ਆਹ ਨੀ ਗੱਲ ਸੋਚੀਦੀ ਹੁੰਦੀ। ਜੇ ਉਹ ਏਦਾਂ ਦੀ ਆ ਤੇ ਸਾਰੇ ਜਾਣੇ ਥੋੜਾ ਏਦਾਂ ਦੇ ਹੋ ਜਾਈਦਾ ਹੁੰਦਾ ਵਾ।
ਹੈ ਤੇ ਸਹੀ, ਹੁਣ ਤੁਹਾਡੇ ਸਾਹਮਣੇ ਹੀ ਆ। ਕੁੜੀ ਨੂੰ ਵੇਖ ਲਾ ਕਿਤੇ ਵੇਖਿਆ ਨਹੀਂ ਗਾਂਹ ਹੋ ਕੇ।
ਉਹ ਚੱਲ ਕੋਈ ਨਹੀਂ।
ਨਹੀਂ ਤੇ ਭੂਆ ਤੇ ਕਿਤੇ ਜਾਨ ਵਾਰਦੀਆਂ ਵਾਂ।
ਉਹ ਤੁਹਾਡੀ ਕੁੜੀ ਇੱਥੇ ਆਈ ਆ, ਇਹਦਾ ਦਿਮਾਗ ਹੀ ਹੌਲਾ ਵਾ ਏਦਾਂ ਦਾ। ਜਾਣ ਦੇ ਤੂੰ ਇਹਦੀ ਗੱਲ।
ਚੱਲ ਮਾਸੀ ਜੀ, ਅਸੀਂ ਤੇ ਕੋਈ ਕਰਦੇ ਨਹੀਂ ਆ ਵੀ ਚੱਲ ਸਾਡੇ ਕੋਲ ਨਾ ਮਾੜੀ ਚੰਗੀ ਹੋਵੇ, ਪਰ ਇਹ ਨਹੀਂ ਹਟਦੀਆਂ ਹੈਗੀਆਂ। ਹੁਣ ਮੰਮੀ ਆ ਨਾ, ਮੰਮੀ ਵੀ ਹੁਣ ਸੱਚੀ ਇੰਨੇ ਚੰਗੇ ਸੀ ਨਾ ਮੇਰੇ ਨਾਲ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਅੱਛਾ।
ਵੀ ਚੱਲ ਲਾਗੋਂ ਕੰਮ ਕੁੰਮ ਵੀ ਕਰਾਉਣਾ, ਕੁੜੀ ਨੂੰ ਫੜ ਲੈਣਾ ਜਾਂ ਰਲ ਮਿਲ ਕੇ ਕੰਮ ਕਰ ਲੈਣਾ। ਨਹੀਂ ਤੇ ਪਹਿਲਾਂ ਤੁਸੀਂ ਗਏ ਸੀ, ਕੁੜੀ ਨੂੰ ਚੁੱਕਦੀ ਸੀ ਤੇ ਹੁਣ ਉਹ ਵੀ ਚੱਜ ਨਾਲ ਰਹਿਣ ਡਈ ਸੀ, ਪਰ ਮੈਨੂੰ ਨਹੀਂ ਜਾਪਦਾ ਵੀ ਇਹਨੇ ਰਹਿਣ ਦੇਣਾ ਫਿਰ। ਇਹ ਚਾਹੁੰਦੀਆਂ ਹੀ ਨਹੀਂ ਵੀ ਇਹ ਨੌਂ ਸੱਸ ਇਕੱਠੀਆਂ ਹੋਣ।
ਜਿੱਦਾਂ ਅੱਗੇ ਇਹਨੂੰ ਠੰਡੀ ਕੀਤਾ ਸੀ ਨਾ, ਏਦਾਂ ਠੰਡੀ ਕਰਕੇ ਉੱਥੋਂ ਘੱਲਿਓ, ਫੇਰ ਇਹਨੂੰ ਅਕਲ ਆਉਣੀ ਆ।
ਨਾ।
ਜਦੋਂ ਤੁਸੀਂ ਚੁੱਪ ਕੀਤੇ ਰਹਿੰਦੇ ਜੇ ਨਾ, ਇਹ ਸਿਰ ਤੇ ਚੜ੍ਹ ਜਾਂਦੀ ਆ।
ਉਹ ਛੱਡੋ ਮਾਸੀ ਜੀ, ਇਹਦੀਆਂ ਗੱਲਾਂ ਕਰਨ ਲੱਗੇ ਨਾ ਫਿਰ ਤੁਹਾਨੂੰ ਪੈ ਜਾਣੀ ਇੱਥੇ ਰਾਤ। ਕੀ ਬੰਦਾ ਇਹਨਾਂ ਦੀਆਂ ਕਰੇ ਤੇ ਕੀ ਨਾ ਕਰੇ।
ਲੈ ਫੜ ਹਾਂ ਤੂੰ, ਤੇ ਮੈਂ ਵੇਖਾਂ ਚਾਹ ਵੀ ਡਈ ਬਣਾਉਣ, ਨਹੀਂ ਤੇ ਮੈਂ ਹੀ ਬਣਾ ਕੇ ਲਿਆਵਾਂ।
ਨਾ।
ਲੈ ਮੇਰੀ ਧੀ ਫੜ।
ਚੱਲ ਲਿਆਓ ਫੜਾ।
ਨੀ ਦਲਜਿੰਦਰ, ਚਾਹ ਨਹੀਂ ਧਰੀ ਅਜੇ ਤੱਕ ਤੂੰ?
ਮੰਮੀ, ਮੈਂ ਚਾਹ ਕੀ ਧਰਨੀ? ਤੁਸੀਂ ਸਵੇਰ ਦਾ ਮੈਨੂੰ ਦੱਸਿਆ ਵੀ ਕਿੰਨੇ ਆਉਣਾ ਕਿੰਨੇ ਨਹੀਂ? ਜਿੱਥੇ ਸਵੇਰ ਦੀਆਂ ਤਿਆਰੀਆਂ ਕਰਨ ਡੇ ਜੇ, ਰੋਟੀ ਪਾਣੀ ਬਣ ਗਿਆ ਵਾ ਤੇ ਚਾਹ ਵੀ ਬਣਾ ਲੈਂਦੇ ਆ ਕੇ।
ਤੇ ਕੋਈ ਗੱਲ ਨਹੀਂ, ਉਹ ਤੇ ਮੈਂ ਬਣਾ ਹੀ ਲੈਣੀ ਸੀ, ਪਰ ਆਇਆਂ ਗਿਆ ਹੀ ਸ਼ਰਮ ਕਰ ਲਿਆ ਕਰ। ਕੀ ਕਹਿਣਗੇ ਜੇ ਸੁਣਨਗੇ ਤੇ? ਚਾਹ ਦਾ ਕੱਪ ਬਣਾ ਲਿਆ, ਤੇਰੀ ਸੋਭਾ ਵਾ ਇਸ ਗੱਲ 'ਚ।
ਮੰਮੀ, ਮੈਂ ਨਹੀਂ ਗੀ ਬਣਾਉਣੀ, ਠੀਕ ਆ ਨਾ? ਬਣਾਉਣੀ ਬਣਾ ਲਓ, ਨਹੀਂ ਬਣਾਉਣੀ ਤੁਹਾਡੀ ਮਰਜ਼ੀ। ਪਹਿਲਾਂ ਤੁਹਾਡਾ ਫਰਜ਼ ਨਹੀਂ ਸੀ ਬਣਦਾ ਵੀ ਮੈਨੂੰ ਦੱਸ ਦੇ?
ਤੇ ਤੈਨੂੰ ਮੈਂ ਕੀ ਦੱਸਣਾ ਸੀ ਦੱਸ? ਤੂੰ ਤਾਂ ਰੌਲਾ ਉਸੇ ਵੇਲੇ ਪਾਉਣ ਡੈ ਪੈਣਾ ਸੀ।
ਨਹੀਂ ਤੇ ਤੁਹਾਨੂੰ ਜਦੋਂ ਪਤਾ ਸੀ ਵੀ ਉਹਨਾਂ ਨੇ ਆਉਣਾ ਵਾ, ਤੁਸੀਂ ਮੈਨੂੰ ਦੱਸ ਤੇ ਸਕਦੇ ਸੀ ਨਾ ਸਵੇਰ ਦੇ।
ਚੱਲ ਨਹੀਂ ਨਾ ਧਰਨੀ, ਹੋ ਇੱਧਰ, ਮੈਂ ਆਪੇ ਬਣਾ ਲੈਂਦੀ ਹਾਂ।
ਬਣਾ ਲਓ।
ਦਫਾ ਹੋ ਗਾਂਹ ਜਾ ਕੇ ਤੂੰ।
ਪਾਣੀ ਤੇ ਖਾ ਲਿਆ ਵਾ।
ਹਾਂਜੀ।
ਤੇ ਚੱਲ ਫਿਰ ਚੱਲੀਏ ਹੁਣ।
ਆਹੋ ਚਲੋ ਫਿਰ।
ਓਏ ਆਹੋ, 3 ਤੇ ਵੱਜ ਗਏ ਆ।
ਮੈਂ ਕਿਹਾ ਚਲ ਗੁਰਪ੍ਰੀਤ ਸਕੂਲੋਂ ਆਉਣ ਵਾਲਾ ਸੀ, ਉਹਨੂੰ ਮਿਲ ਕੇ ਚੱਲ ਜਾਂਦੇ ਆ।
ਉਹ ਲੇਟ ਹੋ ਜਾਣਾ ਵਾ।
ਨਿਆਣੇ ਵਿਚਾਰੇ ਨੂੰ ਹੁੰਦਾ ਹੀ ਆ।
ਉਹਨੇ 3:30 4 ਵਜੇ ਆਉਣਾ ਵਾ।
ਹਾਂ।
ਤੇ ਨਾਲੇ ਉਹਦੇ ਲਾਗੋਂ ਹੋ ਆਉਣਾ ਸੀ ਘੜੀ।
ਕਿਹਦੇ ਲਾਗੋਂ?
ਦਲਜਿੰਦਰ ਲਾਗੋਂ ਹੀ। ਫੇਰ ਕਹੂਗੀ ਮੇਰੇ ਲਾਗੇ ਨਹੀਂ ਆਈ।
ਮੈਂ ਨੀ ਜਾਣਾ ਉਹਦੇ ਉਹਨੇ ਕੁੜੀ ਨੂੰ ਸਿੱਧੇ ਮੂੰਹ ਹੋ ਕੇ ਵੇਖਿਆ ਕਿਤੇ? ਕਿਤੇ ਗਾਂਹ ਹੋ ਕੇ ਉਹਦਾ ਮੂੰਹ ਹੀ ਵੇਖ ਲਾਂ ਵਿਚਾਰੀ ਦਾ।
ਉਹ ਚੱਲ ਕੋਈ ਗੱਲ ਨਹੀਂ। ਜੇ ਸਾਰੇ ਉਹਦੇ ਵਰਗੇ ਹੋ ਜਾਣ ਨਾ ਤੇ ਫਿਰ ਮਿਲੂਗਾ ਕੌਣ ਇੱਕ ਦੂਜੇ ਨੂੰ?
ਨਹੀਂ ਨਹੀਂ, ਮੈਂ ਨੀ ਗਾ ਜਾਣਾ, ਐਵੇਂ ਵੱਧ ਘੱਟ ਮੂੰਹ ਚੋਂ ਕੋਈ ਗੱਲ ਨਿਕਲੂ ਤੇ ਹੋਰ ਨਾ ਇੱਥੇ ਤਮਾਸ਼ਾ ਹੋਵੇ। ਚੁੱਪ ਕਰਕੇ ਤੇ ਚਲੋ ਤੁਸੀਂ, ਰੋਟੀ ਖਾ ਲਈ ਹੈ ਨਾ? ਅਸੀਂ ਤੇ ਆਏ ਆ ਮਾਸੀ ਹੁਣਾਂ ਦੇ ਮੂੰਹ ਨੂੰ, ਅਸੀਂ ਉਹਦੇ ਮੂੰਹ ਨੂੰ ਨਹੀਂ ਆਏ।
ਚੱਲ। ਓਏ ਆਏ ਤੇ ਹੈਗੇ ਆ, ਮੈਂ ਫੇਰ ਨਾ ਕਹੂਗੀ ਵੀ ਮੈਨੂੰ ਮਿਲ ਕੇ
ਨਾ। ਕੋਈ ਨਹੀਂ, ਬੈਠੀ ਹੈ ਬਾਹਰ ਤੇ ਬੈਠੀ ਰਹਿਣ ਦੋ। ਮੈਂ ਮਿਲ ਕੇ ਤੇ ਨਹੀਂ ਜਾਣਾ ਹੁਣ। ਤੁਹਾਨੂੰ ਬੁਲਾਈ ਸਤਿ ਸ਼੍ਰੀ ਅਕਾਲ ਉਹਨੇ।
ਚੱਲ ਠੀਕ ਹੈ ਫਿਰ, ਚੱਲ ਆ ਚੱਲੀਏ।
ਚਲੋ ਮੈਂ ਮਾਸੀ ਨੂੰ ਮਿਲ ਲਾਂ, ਚਲੋ।
ਆ ਜਾ।
ਬਹਿ ਜਾ ਇਹ ਉਹਦੇ ਲਾਗੇ ਇਹ। ਮੈਂ ਤੇ ਕਦੇ ਵੀ ਨਹੀਂ ਬਹਿੰਦੀ। ਜੇ ਉਹਦੀ ਇੰਨੀ ਆਕੜ ਵਾ ਤੇ ਮੇਰੀ ਉਹ ਤੋਂ ਵੱਧ ਵਾ। ਦਫਾ ਹੋਏ ਜਾ ਕੇ।
ਲੈ ਰੁਪਿੰਦਰ, ਨਿੱਕੀ ਜੀ ਦਾ ਸ਼ਗਨ।
ਉਹ ਮਾਸੀ ਜੀ, ਥੋੜੇ ਦੇ ਦੇਣੇ ਸੀ।
ਮਾਸੀ, ਥੋੜੇ ਕਰ ਦੋ।
ਥੋੜੇ ਹੀ ਆ, ਇੰਨੇ ਦਾ ਤਾਂ ਸੂਟ ਵੀ ਨਹੀਂ ਆਉਂਦਾ। ਮੈਂ ਸੂਟ ਤਾਂ ਨਹੀਂ ਲਿਆਈ।
ਲੈ ਦੱਸ।
ਹੁਣ ਠੰਡ ਤੇ ਲੰਘ ਗਈ ਆ, ਮੈਂ ਕਿਹਾ ਜਿੱਦਾਂ ਦਾ ਲੈਣਾ ਹੋਊ ਆਪੇ ਹੀ ਲੈ ਲਿਓ ਤੁਸੀਂ।
ਅੱਗੇ ਵੀ ਦੱਸ ਮਾਸੀ ਹੀ ਦਿੱਤਾ ਹੀ ਆ ਸੂਟ, ਉਹਦੇ ਲੱਗ ਕਿਹੜੇ ਵੀ ਤੁਹਾਡੇ ਹੀ ਪਾਉਂਦੇ ਆ।
ਚੰਗਾ ਫਿਰ ਮਾਸੜ ਜੀ।
ਫੇਰਾ ਚੰਗਾ।
ਕੋਈ ਨਹੀਂ, ਆਵਾਂਗੇ।
ਚੰਗਾ।
ਵੇਖਾਂ ਕਿੱਦਾਂ ਦੰਦ ਨਿਕਲਣ ਡਏ ਆ, ਕਿੱਦਾਂ ਹੱਸ ਹੱਸ ਕੇ ਗੱਲਾਂ ਕਰਨ ਡਈਆਂ। ਪਤਾ ਨਹੀਂ ਹੁਣ ਕਿੰਨਾ ਸਗਨ ਦੇਤਾ ਹੋਣਾ। ਮੇਰੇ ਵਾਰੀ ਇਹਨਾਂ ਨੂੰ ਗੋਲੀ ਵੱਜ ਜਾਂਦੀ ਇਹਨਾਂ ਨੂੰ। ਉਹਨੂੰ ਕਿੱਡਾ ਠੂਠੀ 'ਚ ਪਾ ਪਾ ਕੇ ਦੇਣ ਡਈ। ਦਫਾ ਹੋ ਜਾਵੇ, ਦਿੰਦੀ ਰਹਿ।
ਆਇਓ ਫਿਰ ਕਿਸੇ ਦਿਨ।
ਤੁਸੀਂ ਆਇਓ ਹੁਣ।
ਕੋਈ ਨਹੀਂ,
ਆਹੋ।
ਆਹੋ।
ਆਵਾਂਗੇ।
ਚੱਲੀਏ ਫਿਰ।
ਆਹੋ, ਚਲੋ।
ਧਿਆਨ ਨਾਲ ਜਾਇਓ ਚੰਗਾ।
ਕੋਈ ਗੱਲ।
ਗੁਰਪ੍ਰੀਤ ਨੇ ਤਾਂ ਹੁਣ ਲੇਟ ਹੋ ਜਾਣਾ ਵਾ, ਮੇਰਾ ਤਾਂ ਮਿਲ ਕੇ ਜਾਂਦੇ।
ਉਹਨੂੰ ਲੱਗ ਹੀ ਜਾਣਾ ਘੰਟਾ ਕਦੇ।
ਹਾਂ, ਨਹੀਂ ਫਿਰ ਚੱਲੀਏ ਹੁਣ, ਇਹ ਵੀ ਜਿੱਦ ਜੀ ਕਰੀ ਜਾਂਦੇ ਹੀ ਆ।
ਚੱਲ ਠੀਕ ਵਾ, ਚੰਗਾ ਪੁੱਤ।
ਚਲੋ ਠੀਕ ਜੀ।
ਹਾਂ, ਚੰਗਾ। ਚੱਲ ਵਿਚਾਰੇ ਆਏ ਤੇ ਕਿੰਨੇ ਖੁਸ਼ ਹੋਏ ਆ, ਪਰ ਇਹਦਾ ਕੰਮ ਵੇਖ ਲਾ, ਬੂਥਾ ਵੱਟਿਆ, ਅੰਦਰੋਂ ਨਿਕਲੀ, ਬਾਹਰ ਜਾ ਕੇ ਉਹ ਉੱਥੇ ਬਹਿ ਗਈ ਤੇ ਬੈਠੀ ਰਹਿ। ਉਹਨਾਂ ਨੂੰ ਤੇਰੇ ਬਹਿਣ ਨਾਲ ਕੀ ਫਰਕ ਪੈਂਦਾ ਵਾ? ਮੈਂ ਵੀ ਨਹੀਂ ਹੁਣ ਕਵਾਉਣੀ, ਦਫਾ ਹੋਵੇ ਜਾ ਕੇ ਸਗਾਤ ਅੰਤਰੀ।
ਵੇਖ ਕਿੱਦਾਂ ਫੂੰ ਫੂੰ ਕਰਦੇ ਗਏ। ਗਏ ਆ ਤੇ ਗਏ ਰਹੋ, ਮੈਂ ਤੁਹਾਨੂੰ ਕੀ ਸਮਝਦੀ? ਨਾਲੇ ਵਾਹਵਾ ਹੁਣ ਕੀ ਇੱਜ਼ਤ ਬਣੀ ਹੋਊਗੀ ਵੀ ਘਰ ਆਇਆਂ ਨਾ ਕਵਾਇਆ ਵੀ ਨਹੀਂ। ਦਫਾ ਹੋ ਜਾ ਕੇ।
ਚੱਲ ਚੁੱਪ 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 ਚੁੱਪ।
ਇਹ ਕਿਉਂ ਰੋਣ ਡਈ ਆ?
ਇਹ ਮੰਮੀ ਟੀਕੇ ਲੱਗੇ ਈ ਓ, ਇਧਰੋਂ ਦੁਖਦਾ ਜੀ ਥੋੜਾ ਜਿਹਾ, ਇਹ ਪੱਟ ਤੇ ਲੱਗਾ ਵਾ।
ਅੱਛਾ, ਹਾਂ ਹਾਂ, ਚੱਲ ਚੱਲ।
ਕਿੰਨੇ ਲਾ ਦਿੰਦੀਆਂ ਵਾ, ਨਿਆਣਾ ਵਿਚਾਰਾ ਵੀ ਕੀ ਕਰੇ।
ਆਹ ਤਿੰਨ ਤਿੰਨ ਤੇ ਟੀਕੇ ਠੋਕਦੀਆਂ ਵਾ ਨਿਆਣੇ ਤੇ ਨਿਆਣੇ ਕੀ ਕਰਨ ਵਿਚਾਰੇ।
ਪੈ ਜਾਣਾ ਵਾ, ਦੋ ਕੁ ਦਿਨ ਕਰਨਾ ਵਾ ਇਹਨੇ ਤੰਗ ਜ਼ਿਆਦਾ।
ਆਹੋ।
ਮੁੜ ਕੇ ਹੋ ਜਾਣਾ ਵਾ।
ਤੇ ਬੜਾ ਟਾਈਮ ਲਾਤਾ ਤੁਸੀਂ।
ਟਾਈਮ ਮੰਮੀ ਫਿਰ ਲੱਗਣਾ ਸੀ, ਤੁਹਾਨੂੰ ਪਤਾ ਵਾ, ਪਹਿਲਾਂ ਚਲ ਗਏ ਨੂੰ ਟੀਕੇ ਲਵਾਉਣ। ਤੇ ਉੱਥੇ ਵੀ ਬੜਾ ਰਸ਼ ਸੀ।
ਅੱਛਾ।
ਤੇ ਉੱਥੋਂ ਮੁੜ ਕੇ ਫਿਰ ਗਏ ਸ਼ਹਿਰ। ਤੇ ਸ਼ਹਿਰ ਵੀ ਤੁਹਾਨੂੰ ਪਤਾ ਫਿਰ ਸੂਟ ਸਾਟ ਖਰੀਦਦੇ ਕਿੰਨਾ ਟਾਈਮ ਲੱਗ ਗਿਆ।
ਚਲ।
ਤੇ ਏਦਾਂ ਹੀ ਟਾਈਮ ਨਾਲ ਤੁਹਾਨੂੰ ਪਤਾ ਗੋਡੇ ਗੋਡੇ ਤੇ ਭੀੜ ਵਾ, ਹੁਣ ਅੱਜ ਕੱਲ ਸੀਜ਼ਨ ਵੀ ਉਹੋ ਜਿਹਾ ਵਾ ਨਾ।
ਆਹ ਫਿਰ ਹੁਣ ਚੱਲਣ ਡਿਆ ਕੰਮ।
<clears throat> ਆਹੋ। ਤੇ ਆਹ ਲਿਆਂਦੇ ਸੀ ਸੂਟ, ਇੱਕ ਤੇ ਮੈਂ ਗਰਮੀਆਂ ਵਾਲਾ ਹੀ ਲੈ ਆਈ ਆ। ਇੱਕ ਆਹ ਲਿਆਂਦਾ ਵਾ ਗਰਮ ਥੋੜਾ ਹੁਣ ਪਾਉਣ ਵਾਸਤੇ।
ਤੇ ਤੂੰ ਗਰਮੀਆਂ ਵਾਲੇ ਹੁਣ ਲਿਆਉਣੇ ਸੀ, ਹੁਣ ਤਾਂ ਦਿਨ ਤੇ ਗਏ ਹੁਣ ਠੰਡ ਦੇ।
ਨਹੀਂ ਮੰਮੀ, ਗਏ ਤੇ ਹੈਗੇ, ਫਿਰ ਵੀ ਨਿਆਣੀ ਆ ਹਾਲੇ, ਹੈ ਕਿੰਨੀ ਕੁ ਵਾ।
ਆਹੋ, ਇਹ ਤੇ ਗੱਲ ਹੈਗੀ।
ਤੇ ਹਾਲੇ ਤੇ ਗਰਮੀ ਪੈਣਾ ਵਾ, ਇੱਕ ਲਿਆਂਦਾ ਵਾ ਨਾ ਗਰਮ। ਤੇ ਮੈਂ ਚੱਲ ਜਿੱਦਣ ਜਾਵਾਂਗੇ ਉੱਥੇ ਪਿੰਡ, ਉਦਣ ਪਾ ਕੇ ਲੈ ਜਾਵਾਂਗੇ।
ਆਹ। ਚੱਲ ਉਦਣ ਲੈ ਜਾਇਓ।
ਤੇ ਆਹ ਫਿਰ ਗਰਮੀਆਂ ਵਾਲਾ ਲਿਆਂਦਾ ਇੱਕ, ਆਹ ਵਾਲਾ।
ਆਹ ਚੱਲ ਸੋਹਣੇ ਆ।
ਆਹ ਇਹਦੇ ਨਾਲ ਹੀ ਬਣਿਆ ਵਾ ਸਾਰਾ ਕੁਝ। ਤੇ ਮੈਂ ਜਦੋਂ ਗਰਮੀ ਜਿਹੀ ਆ ਜੂ ਉਦੋਂ ਪਾ ਲਾਂਗੇ।
ਸੋਹਣੇ ਆ।
ਨਾ।
ਇਹਨੂੰ ਤਾਂ ਟੀਕਿਆਂ ਨੇ ਬੜਾ ਤੰਗ ਕਰਨਾ ਵਿਚਾਰੀ ਨੂੰ ਹੁਣ।
ਹੁਣ ਕਰਨਾ ਸਹੀ, ਕੀ ਕਰਨਾ ਫਿਰ, ਰਲ ਮਿਲ ਕੇ ਕਰ ਲਾਂਗੇ।
ਆਹੋ, ਚੱਲ ਉਹ ਤੇ ਕਰਨਾ ਹੀ ਪੈਣਾ ਵਾ।
ਉਹ ਵਿੱਚੋਂ ਤੁਸੀਂ ਫੜ ਲਿਓ, ਵਿੱਚੋਂ ਮੈਂ ਫੜ ਲਿਆ ਕਰੂੰਗੀ ਤੇ ਕੰਮ ਕੁੰਮ ਤੁਹਾਨੂੰ ਏਦਾਂ ਹੀ ਕਰਨਾ ਪੈਣਾ ਵਾ। ਤੇ ਉਹ ਸਬਜ਼ੀ ਭਾਜੀ ਮੈਂ ਕੀ ਬਣਾਉਣਾ ਵਾ?
ਸਬਜ਼ੀ ਤੇ ਮੈਂ ਬਣਾਤੀ ਆ, ਹੁਣ ਫੁਲਕੇ ਲਾਉਣ ਵਾਲੇ ਰਹਿ ਗਏ ਆ।
ਕੀ ਬਣਾਇਆ ਵਾ?
ਆਹੋ, ਇਹ ਆਲੂ ਮਟਰ ਹੀ ਬਣਾਉਣੇ ਸੀ, ਹੋਰ ਕੀ ਬਣਾਉਣਾ ਸੀ?
ਅੱਛਾ, ਮੈਂ ਚੱਲ ਜੇ ਨਹੀਂ ਬਣੀ ਤੇ ਮੈਂ ਕਰ ਲੈਣੀ ਆ, ਤੇ ਤੁਸੀਂ ਫੜ ਲਓ ਫਿਰ ਇਹਨੂੰ।
ਨਾ। ਨਹੀਂ। ਬਣਾਤੀ ਆ ਸਬਜ਼ੀ ਤੇ ਬਣਾਤੀ, ਹੁਣ ਫੁਲਕੇ ਲਾਉਣ ਵਾਲੇ ਰਹਿ ਗਏ ਆ।
ਚੱਲ ਮੈਂ ਫੁਲਕੇ ਲਾ ਦਾਂ ਫਿਰ।
ਹੂੰ।
ਤੇ ਬਹੁਤ ਤੁਸੀਂ ਫਿਰ ਇਹਨੂੰ ਲੈ ਕੇ ਘੜੀ।
ਮੈਂ ਸੂਟ ਤੇ ਲਿਆਂਦੇ ਦੋ ਸਾਰੇ। ਇੰਨਾ ਰਸ਼ ਸ਼ਹਿਰ ਪੈ ਗਿਆ ਸੀ ਨਾ ਜਿਹੜਾ ਇੰਨਾ ਚਿਰ ਲਾ ਕੇ ਆਏ ਆ, ਕਿਤੋਂ ਹੋ ਕੇ ਆਏ ਜਾਪਦੇ ਆ। ਸੱਚ ਨਹੀਂ ਦੱਸਣ ਡੇ ਮੈਨੂੰ ਇਹ। ਆ ਸਗਾਤ ਜੀ ਨੂੰ ਮੈਨੂੰ ਫੜਾ ਗਈ ਆ ਹੁਣ।
ਕੱਪੜੇ ਉਦਾਂ ਤੇ ਲਿਆਉਣ ਦੀ ਲੋੜ ਹੀ ਨਹੀਂ ਸੀ ਪੈਣੀ। ਹੁਣ ਨਾ ਝੂਠ ਬੋਲਣਾ ਵੀ ਕਿਹੜਾ ਸੌਖਾ ਵਾ, ਕਈ ਤੇ ਪਾਪੜ ਵੇਲਣੇ ਪੈਂਦੇ ਆ। ਹੁਣ ਦੋ ਸੂਟ ਲਿਆਂਦੇ ਆ ਤੇ 1500, 2000 ਰੁਪਈਆ ਖਰਚਿਆ ਗਿਆ ਵਾ। ਤੇ ਉਦਾਂ ਤਾਂ ਹਾਲੇ ਕੋਈ ਲੋੜ ਨਹੀਂ ਸੀ ਲਿਆਉਣ ਦੀ, ਸੂਟ ਤੇ ਚੰਗੇ ਭਲੇ ਘਰ ਹੈਗੇ ਸੀ। ਪਰ ਜੇ ਮੈਂ ਨਾ ਲਿਆਉਂਦੀ ਨਾ ਸੂਟ ਤੇ ਫਿਰ ਮਾਤਾ ਨੂੰ ਸਗੋਂ ਜ਼ਿਆਦਾ ਸ਼ੱਕ ਹੋ ਜਾਣਾ ਸੀ ਵੀ ਖਰੇ ਇਹ ਕਿੱਥੇ ਗਏ, ਇੰਨਾ ਟਾਈਮ ਕਿੱਥੇ ਲਾਏ ਆ। ਚੱਲ ਹੁਣ ਇੰਨਾ ਕੁ ਤੇ ਹੋ ਗਿਆ ਵਾ ਨਾ ਵੀ ਸ਼ਹਿਰ ਟਾਈਮ ਲੱਗ ਗਿਆ ਵਾ। ਚੱਲ ਹੁਣ ਇਹਨੂੰ ਕਿਹੜਾ ਪਤਾ ਲੱਗਣਾ ਵਾ ਕਿ ਕਿੱਥੇ ਗਏ ਤੇ ਕਿੱਥੇ ਨਹੀਂ ਗਏ। ਤੇ ਲੱਗ ਵੀ ਜਾਊ ਤੇ ਮੈਂ ਕਿਹੜਾ ਡਰਦੀ ਆਂ। ਆਹ।
ਚੱਲ ਕੰਮ ਤੇ ਹੋ ਗਿਆ ਵਾ ਸਾਰਾ। ਘੜੀ ਧੁੱਪੇ ਬਹਿਨੇ ਆ ਹੁਣ। ਹੁਣ ਕੀ ਕਰਨਾ ਵਾ?
ਨੀ ਮੇਰੀ ਗੱਲ ਸੁਣ, ਤੂੰ ਕੱਲ ਦੀ ਬੜੀ ਆਫਰੀ ਫਿਰਨ ਡਈ ਆ। ਤੂੰ ਮੈਨੂੰ ਕਵਾਇਆ ਹੀ ਨਹੀਂ ਕੱਲ ਦਾ।
ਆਫਰ ਨਾ ਮੈਂ ਤੇ ਮੈਂ ਮੰਮੀ ਕੀ ਕਮਾਉਣਾ ਸੀ? ਕਮਾਉਣ ਵਾਲੇ ਕੰਮ ਕਰਦੇ ਤੁਸੀਂ।
ਕੀ ਗੋਲੀ ਮਾਰਤੀ ਮੈਂ ਤੈਨੂੰ?
ਜਦੋਂ ਤੁਹਾਨੂੰ ਚੰਗਾ ਭਲਾ ਪਤਾ ਸੀਗਾ ਵੀ ਉਹਨਾਂ ਨਾਲ ਮੈਂ ਗੁੱਸੇ ਆ, ਤੇ ਤੁਸੀਂ ਕਿਉਂ ਉਹਨਾਂ ਨੂੰ ਸੱਦਿਆ?
ਫਿਰ ਕੀ ਹੋ ਗਿਆ ਸੱਦ ਲਿਆ ਤੇ? ਮਾੜੀ ਗੱਲ ਕੀਤੀ?
ਤੁਸੀਂ ਜਾਣ ਬੁੱਝ ਕੇ ਸੱਦਿਆ ਵਾ। ਪਤਾ ਹੈਗਾ ਸੀਗਾ ਵੀ ਇਹਦੇ ਨਾਲ ਨਹੀਂ ਉਹ ਕੁੰਦੇ ਬੋਲਦੇ ਹੈਗੇ, ਤੇ ਤੁਹਾਨੂੰ ਲੋੜ ਕੀ ਸੀ ਸੱਦਣ ਦੀ, ਮੈਨੂੰ ਇਹ ਦੱਸੋ ਪਹਿਲਾਂ।
ਤੇ ਤੁਹਾਡੀਆਂ ਡਾਂਗਾਂ ਚੱਲੀਆਂ ਸੀ, ਮੂੰਹ ਰੂਪ ਨੂੰ ਗੱਲਾਂ ਹੋਈਆਂ ਸੀ, ਭੈਣ ਭਰਾਵਾਂ ਦਾ ਵਾਧਾ ਘਾਟਾ ਹੋ ਹੀ ਜਾਂਦਾ ਵਾ। ਤੂੰ ਇੰਨੀ ਸ਼ਰਮ ਕਰਦੀ ਵੀ ਚੱਲ ਕੇ ਮੇਰੇ ਘਰ ਆਏ ਆ, ਤੇਰਾ ਕਵਾਉਣ ਦਾ ਫਰਜ਼ ਸੀ।
ਮੰਮੀ ਮੇਰੀ ਗੱਲ ਸੁਣੋ, ਹੋਈ ਹੁੰਦੀ ਹਾਂ ਤੁਹਾਡੀ ਕਿਹਾ ਤੁਹਾਡੇ ਭੈਣ ਭਰਾ ਨਾਲ ਗੱਲ ਤੇ ਮੈਂ ਸੱਦਦੀ, ਤੇ ਫੇਰ ਤੁਹਾਡੇ ਤੇ ਕੀ ਬੀਤਣੀ ਸੀ ਭਲਾ?
ਨਹੀਂ, ਇਹ ਵੀ ਕੰਮ ਪੂਰਾ ਕਰ ਲਈ ਤੂੰ, ਤੇਰੇ ਮਨ 'ਚ ਚਾਅ ਨਾ ਰਹਿ ਜੇ ਵੀ ਮੈਂ ਇਹਦੇ ਭੈਣ ਭਰਾ ਨੂੰ ਕਿਸੇ ਨੂੰ ਸੱਦਿਆ ਨਹੀਂਗਾ।
ਪਰ ਮੰਮੀ ਆ ਤੁਸੀਂ ਬਹੁਤ ਗਲਤ ਕੀਤਾ ਵਾ। ਪਹਿਲਾਂ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਵੀ ਕਿੰਨੇ ਆਉਣਾ ਕਿੰਨੇ ਨਹੀਂ, ਸਾਰੀਆਂ ਤਿਆਰੀਆਂ ਕਰਦੇ ਰਹੇ ਤੇ ਤੁਸੀਂ ਮੈਨੂੰ ਗੇਤਾ ਹੀ ਦੱਸ ਦਿੰਦੇ ਵੀ ਉਹਨਾਂ ਨੂੰ ਸੱਦਿਆ।
ਹਾਏ, ਉਹ ਤੇਰੇ ਵੈਰੀ ਆ? ਤੇਰਾ ਭਰਾ ਵਾ, ਕੋਈ ਅਕਲ ਨੂੰ ਹੱਥ ਮਾਰ। ਜੇ ਉਹਨੇ ਕੁੜੀ ਤੇਰੇ ਵੱਲ ਨੂੰ ਗਾਂਹ ਕੀਤੀ ਵੀ ਜਾ ਭੂਆ ਕੋ, ਤੇ ਮੈਂ ਤੇਰੇ ਮੂੰਹ ਵੱਲ ਵੇਖਾਂ, 12 ਵਜੇ ਸੀ ਤੇਰੇ ਮੂੰਹ ਤੇ।
ਜਦੋਂ ਮੇਰਾ ਭਰਾ ਹੈਗਾ ਸੀ ਨਾ, ਉਦੋਂ ਹੈਗਾ ਸੀ, ਹੁਣ ਨਹੀਂ ਉਹ ਮੇਰਾ ਭਰਾ ਹੈਗਾ, ਠੀਕ ਆ ਨਾ? ਤੇ ਤੁਸੀਂ ਐਵੇਂ ਨਾ ਬਲਦੀ ਤੇ ਤੇਲ ਨਾ ਪਾਇਆ ਕਰੋ ਜ਼ਿਆਦਾ।
ਨਹੀਂ, ਮੈਂ ਤੇਲ ਕਾਹਦਾ ਪਾਉਣਾ ਵਾ? ਨੌਵਾਂ ਨਾਲੋਂ ਮਾਸ ਕਦੀ ਵੱਖ ਨਹੀਂ ਹੁੰਦਾ ਹੁੰਦਾ।
ਘੱਟ ਵੀ ਤੁਸੀਂ ਕੀ ਕੀਤੀ ਆ? ਇਹਦੋਂ ਵੱਧ ਹੋਰ ਤੁਸੀਂ ਕੀ ਕਰਨੀ?
ਤੈਨੂੰ ਤਾਂ ਸ਼ਰਮ ਹੈ ਨਹੀਂ ਆ, ਮੈਨੂੰ ਤੇ ਆਉਂਦੀ ਆ। ਅਗਲੇ ਕੀ ਕਹਿਣਗੇ?
ਇਹ ਗੱਲ ਮੰਮੀ ਸ਼ਰਮ ਸ਼ੁਰਮ ਦੀ ਨਹੀਂ ਹੈਗੀ।
ਹਾਂ, ਕਾਹਦੀ ਆ?
ਉਦਾਂ ਹੀ ਬਸ ਤੁਹਾਨੂੰ ਇਹ ਸੀਗਾ ਵੀ ਇੱਥੇ ਆਉਣਗੇ, ਤਮਾਸ਼ਾ ਲੱਗੂਗਾ। ਉਹ ਤੇ ਚੱਲ ਮੇਰੀ ਭਲਮਾਨਸੀ ਆ ਵੀ ਮੈਂ ਤਮਾਸ਼ਾ ਲਾਇਆ ਨਹੀਂ।
ਲੈ ਦੱਸ, ਤੂੰ ਕਿਉਂ ਨਾ ਲਾਇਆ? ਤੂੰ ਸਗੋਂ ਉਹਨਾਂ ਦੇ ਹੁੰਦਿਆਂ ਲਾਉਂਦੀ, ਨਾਲੇ ਉਹ ਵੇਂਹਦੇ, ਨਾਲੇ ਆਂਢ ਗੁਆਂਢ ਵੇਂਹਦਾ।
ਇਸੇ ਕਰਕੇ ਤੇ ਤੁਸੀਂ ਸੱਦਿਆ ਸੀ ਵੀ ਤਮਾਸ਼ਾ ਲੱਗੂਗਾ। ਮੈਨੂੰ ਪਤਾ ਸੀ ਤੁਹਾਡਾ, ਮੈਂ ਤਾਂ ਹੀ ਚੁੱਪ ਕੀਤੀ ਰਹੀ ਸੀ।
ਹਾਂ, ਗੱਲਾਂ ਛੱਡ ਦੇ, ਅਕਲ ਤੋਂ ਕੰਮ ਲੈ। ਭੈਣ ਭਰਾ ਹੀ ਔਖੇ ਸੌਖੇ ਟਾਈਮ ਵਿੱਚ ਕੰਮ ਆਉਂਦੇ ਹੁੰਦੇ ਆ। ਮਾਂ ਤੇਰੀ ਨੇ ਬੈਠੀ ਨਹੀਂ ਰਹਿਣਾ, ਕੱਲ ਨੂੰ ਇਹਨਾਂ ਨੇ ਵਰਤਣਾ ਵਾ।
ਵੇਖੀ ਜਾਊਗੀ, ਜਦੋਂ ਇਹ ਟਾਈਮ ਆਊਗਾ ਨਾ, ਵੇਖੀ ਜਾਊਗੀ ਉਦੋਂ।
ਜੇ ਅਕਲ ਤੋਂ ਕੰਮ ਲੈਂਦੀ ਓ, ਚਾਹ ਪਾਣੀ ਬਣਾਉਂਦੀ ਓ, ਵੀਰ ਵੀਰ ਕਰਦੀ ਓ, ਤੇ ਉਹਨਾਂ ਦਾ ਵੀ ਗੁੱਸਾ ਠੰਡਾ ਹੋ ਜਾਂਦਾ।
ਬਥੇਰਾ ਵੀਰ ਵੀਰ ਕਰਕੇ ਵੇਖ ਲਿਆ, ਹੁਣ ਨਹੀਂ ਮੇਰੇ ਕੋਲ ਕੀਤਾ ਜਾਂਦਾ। ਤੇ ਨਾਲੇ ਜਿਹੜੇ ਚਾਹ ਪਾਣੀ ਦੀ ਤੁਸੀਂ ਗੱਲ ਕਰਨ ਡਏ ਓ, ਜਦੋਂ ਮੈਨੂੰ ਦੱਸਿਆ ਹੀ ਨਹੀਂ ਤੁਸੀਂ, ਸਭ ਕੁਝ ਲਿਆ ਕੇ ਰੱਖ ਲਿਆ, ਤੇ ਫਿਰ ਚਾਹ ਵੀ ਆਪ ਹੀ ਬਣਾ ਲੈਣੀ ਸੀ ਨਾ।
ਉਹ ਤੇ ਫਿਰ ਮੈਂ ਬਣਾ ਹੀ ਲਈ ਸੀਗੀ, ਤੇਰੇ ਵੱਲ ਥੋੜਾ ਵੇਖਣਾ ਸੀ।
ਤੇ ਮੈਨੂੰ ਕਿਹੜਾ ਅਹਿਸਾਨ ਕੀਤਾ ਫਿਰ ਬਣਾ ਲਈ ਸੀ ਤੇ? ਮੈਨੂੰ ਕੀ ਕਹਿਣ ਡਏ ਹੁਣ?
ਤੂੰ ਉੱਥੇ ਜਾਣਾ ਕਿਹੜੇ ਨੱਕ ਨਾਲ ਈ ਮੁੜ ਕੇ? ਵੜੇਂਗੀ ਨਾ ਹੁਣ?
ਤੇ ਮੈਂ ਕਰਨ ਜਾਣਾ ਉੱਥੇ? ਕੀ ਲੈਣ ਜਾਣਾ ਉੱਥੋਂ ਮੈਂ?
ਸਾਰੀ ਖੇਹ ਖਾਣੀ ਆ ਤੂੰ, ਆ ਹੁਣ ਹੀ ਡਈ ਆ ਏਦਾਂ ਕਰਨ, ਦਿਨ ਚਾਰ ਨਹੀਂ ਤੂੰ ਕੱਢਣੇ। ਫੇਰ ਵੇਖੀਂ।
ਜਾਊਂਗੀ ਵੀ ਨਾ ਤੇ ਮੈਂ ਆਪਣੀ ਮਾਂ ਦਾ ਕਰਕੇ ਜਾਣਾ, ਮੈਂ ਇਹਨਾਂ ਦਾ ਕਰਕੇ ਨਹੀਂ ਜਾਣਾ।
ਤੇ ਮਾਂ ਵੀ ਉਹਨਾਂ ਨਾਲ ਰਹਿਣ ਡਈ ਆ, ਜਾਂ ਤਾਂ ਮਾਂ ਵੱਖਰੀ ਰਹਿੰਦੀ ਹੋਵੇ, ਫੇਰ ਤੇ ਜਾਂਦੀ ਚੰਗੀ ਲੱਗੇ।
ਤੇ ਕੋਈ ਗੱਲ ਨਹੀਂ, ਵੱਖਰੀ ਵੀ ਹੋ ਜਾਊਗੀ।
ਨਹੀਂ, ਤੇਰਾ ਤੇ ਨੱਕ ਹੀ ਹੈ ਨਹੀਂ ਓਦਾਂ ਹੀ, ਕਹਿੰਨੀ ਕੁਛ ਵਾਂ ਤੇ ਕਰਦੀ ਕੁਛ ਵਾਂ।
ਕੋਈ ਗੱਲ ਨਹੀਂ, ਤੁਸੀਂ ਮੈਨੂੰ ਮੈਂ ਜਿੱਦਾਂ ਦੀ ਹੈਗੀ ਨਾ ਉਦਾਂ ਦੀ ਰਹਿਣ ਦਿਓ, ਠੀਕ ਆ ਨਾ? ਉਹਨਾਂ ਦੀ ਲੜਾਈ ਜਿਹੜੀ ਨਾ ਆਪਣੇ ਘਰ ਨਾ ਪਾ ਲਿਆ ਕਰੋ।
ਉਹ ਚੰਗਾ ਚੰਗਾ ਸਗਾਤੇ।
ਕਿਸੇ ਪਾਸੇ ਆ ਕੇ ਤੇ ਮੇਰੇ ਦੁਆਲੇ ਹੋ ਜਾਂਦੇ ਆ ਬਸ, ਵੀ ਜੇ ਤੂੰ ਸੱਦ ਹੀ ਲਿਆ ਵਾ ਉਹਨਾਂ ਨੂੰ ਤੇ ਹੁਣ ਤੂੰ ਚੁੱਪ ਹੀ ਕੀਤੀ ਰਹਿ।
ਜੇ ਆਏ ਤਾਂ ਮਿਲ ਹੀ ਲੈਣੀ
ਫੇਰ ਮੇਲਾ ਲਾਉਣ ਆ ਗਈ ਆ ਮੇਰੇ ਨਾਲ ਵੀ ਲਾ ਲਵਾਂ ਅੱਡਾ। ਜੇ ਬਹਿ ਹੀ ਗਈ ਆ ਮੈਂ ਘੜੀ ਮੰਜੇ ਤੇ ਕੰਮ ਕੁੰਮ ਕਰਕੇ ਤੇ ਜਰੀ ਨਹੀਂ ਜਾਂਦੀ ਇਹਦੇ ਕੋਲੋਂ। ਚੱਲ ਇਹਦੀ ਤੇ ਕੈਂ ਕੈਂ ਮੁੱਕਣੀ ਨੀ ਗੀ, ਇਹਦਾ ਤੇ ਇਹੋ ਹੀ ਹਾਲ ਰਹਿਣਾ ਵਾ। ਘੜੀ ਕੁ ਨਾ ਚਾਚੀ ਘਰ ਜਾਨੀ ਆ, ਉੱਥੇ ਬਹਿ ਖਲੋ ਕੇ ਆਉਣੀ ਆ। ਚਾਚੀ, ਘਰੇ ਹੀ ਆ?
ਆ ਗਏ ਜੇ ਬੰਬੀ ਤੋਂ ਹੋ ਕੇ?
ਹਾਂਜੀ।
ਤੇ ਚਲੋ ਰੋਟੀ ਬਣੀ ਆ, ਰੋਟੀ ਖਾਓ। ਤੇ ਗੱਲ ਤੁਹਾਡੇ ਨਾਲ ਕਰਨੀ ਸੀ ਮੈਂ ਇੱਕ।
ਹਾਂ, ਦੱਸੋ।
ਦੱਸਣਾ ਕੀ ਆ ਵੀ ਉਹ ਤੇ ਕੱਲ ਵਿਚਾਰੇ ਆਏ, ਚੱਲ ਫੋਨ ਅਸੀਂ ਕੀਤਾ ਤੇ ਆ ਗਏ।
ਹਾਂ।
ਪਰ ਨਹੁੰ ਆਪਣੀ ਦਾ ਕੰਮ ਵੇਖ ਲਓ, ਮੇਰੇ ਨਾਲ ਕੱਲ ਦੀ ਬੋਲੀ ਨੀ ਗੀ ਸਿੱਧੇ ਮੂੰਹ।
ਤੇ ਜੇ ਤੇਰੇ ਨਾਲ ਨਹੀਂ ਬੋਲਦੀ ਤੇ ਤੂੰ ਕਿਉਂ ਬੁਲਾਇਆ ਉਹਨੂੰ ਫਿਰ?
ਲੈ ਦੱਸ, ਮੈਂ ਤੇ ਇਹੋ ਗੱਲ ਕਹੀ ਵੀ ਜੇ ਉਹ ਆ ਹੀ ਗਏ ਸੀ ਤੇ ਕਿਹੜੀ ਕੋਈ ਚੀਜ਼ ਚੁੱਕ ਕੇ ਲੈ ਗਏ? ਚਾਹ ਪਾਣੀ ਪੀ ਕੇ ਵਿਚਾਰੇ ਚਲ ਗਏ। ਤੇ ਤੂੰ ਹੱਸਦੀਆਂ ਖੇਡਦੀਆਂ, ਜੇ ਉਹਨੇ ਕੁੜੀ ਫੜਾਈ ਵੀ ਜਾ ਭੂਆ ਕੋਲ ਚਲ ਜਾ, ਐਡਾ ਬੂਥਾ ਕਰ ਲਿਆ, ਮੈਂ ਚਾਹ ਬਣਾ ਕੇ ਲਿਆਉਂਦੀ ਆ। ਜੇ ਮੈਂ ਰਸੋਈ ਚ ਆਈ ਤਾਂ ਚਾਹ ਧਰੀ ਨਾ। ਆਂਦੀ ਸੱਦਿਆ ਤਾਂ ਤੁਸੀਂ ਹੀ, ਬਣਾ ਲਓ ਹੁਣ ਚਾਹ। ਇਹ ਬੰਦਿਆਂ ਵਾਲੇ ਕੰਮ ਆ?
ਰਮਨ, ਉਹ ਤੇ ਸੜ ਗਈ ਸੀ ਉਦੋਂ ਜਦੋਂ ਵੇਖਿਆ ਉਹਨੇ ਵੀ ਇਹ ਆ ਗਏ ਆ।
ਤੇ ਗਾੜੀਓਂ ਆਂਦੀ ਵੀ ਜੇ ਤੁਹਾਡੇ ਭੈਣ ਭਰਾ ਨਾਲ ਕੋਈ ਗੱਲ ਹੋਈ ਹੋਊ ਨਾ, ਫਿਰ ਮੈਂ ਸੱਦੂ ਤਾਂ ਤੁਹਾਨੂੰ ਕਿੱਦਾਂ ਦਾ ਲੱਗੂ? ਤੇ ਮੈਂ ਕਿਹਾ ਸੱਦ ਲਾ ਤੂੰ ਵੀ, ਤੇਰੇ ਮਨ ਵਿੱਚ ਇਹ ਰੀਝ ਨਾ ਰਹਿ ਜੇ ਵੀ ਮੈਂ ਨਹੀਂ ਸੱਦਿਆ।
ਰਮਨ, ਹੁਣ ਸੱਦਣਾ ਤੇ ਪੈਣਾ ਸੀ ਉਹਨਾਂ ਨੂੰ ਵਿਚਾਰਿਆਂ ਨੂੰ। ਅਸੀਂ ਨਾ ਸੱਦਦੇ ਤੇ ਕੌਣ ਸੱਦਦਾ? ਇਹਨੇ ਤੇ ਉਹਨੂੰ ਫੋਨ ਨਹੀਂ ਸੀ ਕਰਨਾ।
ਇਹਨੂੰ ਤਾਂ ਆਪ ਸ਼ਰਮ ਆਉਣੀ ਚਾਹੀਦੀ ਸੀਗੀ। ਤੇ ਮੈਂ ਤੇ ਕਿਹਾ ਵੀ ਹੁਣ ਆਇਆਂ ਨਾਲ ਤੇ ਬੋਲੀ ਨੀ ਗੀ ਤੂੰ, ਤੂੰ ਉੱਥੇ ਕਿੱਦਾਂ ਜਾਣਾ? ਮੈਂ ਉੱਥੇ ਕੀ ਕਰਨ ਜਾਣਾ ਵਾ? ਮੈਂ ਨਹੀਂ ਜਾਣਾ। ਮੈਂ ਕਿਹਾ ਦਿਨ ਚਾਰ ਨਹੀਂ ਪੈਣੇ, ਝੋਲਾ ਚੁੱਕਣਾ ਤੇ ਤੁਰ ਪੈਣਾ ਵਾ।
ਉਹ ਚਾਰ ਦਿਨ ਵੀ ਜ਼ਿਆਦੇ ਆ, ਇਹ ਗਈ ਖੜੀ ਆ।
ਇਹ ਮੈਂ ਆਪਣੀ ਮਾਂ ਕੋਲ ਜਾਣਾ। ਮੈਂ ਕਿਹਾ ਮਾਂ ਕੋਲ ਜਾਂਦੀ ਤਾਂ ਚੰਗੀ ਲੱਗਦੀ ਆ, ਜੇ ਉਹ ਵੱਖਰੀ ਹੋਵੇ। ਇੱਕੋ ਘਰ ਵਿੱਚ ਤੇ ਰਹਿਣ ਡਏ ਤਿੰਨੇ ਜਾਣੇ।
ਮੇਰੇ ਹਿਸਾਬ ਨਾਲ ਹੁਣ ਕਪੱਤ ਪਊਗਾ ਉੱਥੇ। ਇਹ ਜਾ ਕੇ ਦੱਸੂਗੀ ਜਾਂ ਫੋਨ ਕਰੂਗੀ ਕਿ ਮੰਮੀ
ਐਡੀ ਵੱਢਣ ਵਾਲੀ ਆ ਨਾ, ਕਿਤੇ ਗੱਲ ਹੀ ਨਹੀਂ ਕਰਨ ਵਾਲੀ। ਪਵਾੜੇ ਦੀ ਜੜ ਵਾ, ਇੱਧਰ ਵੀ ਪਵਾੜਾ ਪਾ ਛੱਡਦੀ ਤੇ ਉੱਧਰ ਵੀ, ਦੋਵਾਂ ਘਰਾਂ ਚੋਂ ਇੱਕ ਨੂੰ ਵੀ ਨਹੀਂ ਛੱਡਦੀ।
ਉਹ ਚੱਲ ਯਾਰ, ਛੱਡ ਥਾਂ ਚੱਲ।
ਛੱਡਣਾ ਕੀ ਆ, ਪਰ ਇਹਨੂੰ ਅਕਲ ਆਉਣੀ ਚਾਹੀਦੀ ਆ, ਮੁੰਡਾ ਕਿੱਡਾ ਵੱਡਾ ਹੋਣ ਡਿਆ ਵਾ।
ਰਮਨ, ਅਕਲ ਤੇ ਦੇਣੀ ਹੁੰਦੀ ਆ ਮਾਂ ਪਿਓ ਨੇ, ਤੇ ਮਾਂ ਤੇ ਆਪ ਉਦਾਂ ਦੀ ਆ।
ਪਰ ਹੁਣ ਨਾ ਸਿਆਣੀ ਬਣਨਾ ਚਾਹੀਦਾ ਵਾ, ਜੋ ਮੁੰਡੇ ਨੇ ਵੇਖਣਾ ਨਾ ਕੱਲ ਨੂੰ ਉਹੋ ਕੁਝ ਹੀ ਕਰਨਾ ਉਹਨੇ ਵੀ।
ਉਹ ਚੱਲ, ਸਾਡੀ ਉਮਰ ਲੰਘ ਜਾਣੀ ਆ, ਤੂੰ ਉੱਥੇ ਕੀ ਲੈਣਾ ਤੂੰ?
ਉਮਰ ਤੇ ਲੰਘ ਜਾਣੀ ਆ, ਹੁਣ ਭੈਣ ਭਰਾਵਾਂ ਨਾਲ ਮਿਲਦੇ ਵਰਤਦੇ ਹੀ ਚੰਗੇ ਲੱਗੀਦਾ ਵਾ। ਕੱਲ ਨੂੰ ਮੁੰਡਾ ਵਿਆਹੂਗੀ, ਨਾ ਆਉਣਗੇ, ਫੇਰ ਵੇਖੀਂ ਨੁੱਕਰਾਂ ਦੇ ਵਿੱਚ ਮੂੰਹ ਦੇ ਦੇ ਰੋਣਾ। ਇਹਨੇ ਆਨੇ ਬਹਾਨੇ ਨਾ ਗੋਪੀ ਨੂੰ ਮੇਰੇ ਵੱਲ ਘੱਲਿਆ ਕਿ ਜਾ ਦਾਦੀ ਨੂੰ ਪੁੱਛ ਕੇ ਆ ਕਿੰਨੇ ਆਉਣਾ ਵਾ, ਪਰ ਮੈਂ ਨਹੀਂ ਉਹਨੂੰ ਦੱਸਿਆ। ਮੈਂ ਕਿਹਾ ਜੇ ਮੈਂ ਪਹਿਲਾਂ ਹੀ ਦੱਸਤਾ, ਇਹਨੇ ਤਾਂ ਪਹਿਲਾਂ ਹੀ ਪਵਾੜਾ ਪਾ ਦੇਣਾ ਤੇ ਉੱਥੇ ਫੋਨ ਕਰ ਦੇਣਾ ਵੀ ਆਉਣ ਨਾ।
ਪਰ ਰਮਨ, ਜਦੋਂ ਅੰਦਰੋਂ ਉੱਠ ਕੇ ਆਈ ਨਾ, ਤੂੰ ਆਵਾਜ਼ ਦਿੱਤੀ ਸੀ ਤੇ ਉਹਦਾ ਮੂੰਹ ਤੇ ਵੇਖਣਾ ਸੀ।
ਮੈਂ ਵੇਖ ਲਿਆ ਸੀ ਮੂੰਹ ਉੱਥੇ ਬੈਠੀ ਦਾ ਹੀ। ਆਂਦੀ ਜੇ ਤੁਸੀਂ ਸੱਦੇ ਆ ਨਾ, ਚਾਹ ਪਾਣੀ ਵੀ ਬਣਾ ਕੇ ਪਿਆਲ ਦਿਓ, ਮੇਰੇ ਕੋਲ ਨਹੀਂ ਬਣਦਾ।
ਤੇ ਤੂੰ ਇਹਨੂੰ ਕਹਿਣਾ ਹੀ ਨਹੀਂ ਸੀ? ਤੈਨੂੰ ਪਤਾ ਤਾਂ ਹੈਗਾ ਵੀ ਜਿੱਦਾਂ ਦੀ ਹੈਗੀ ਆ।
ਲਾਗੇ ਬੈਠੀ ਹਾਂ ਮੈਂ ਉਹਨਾਂ ਦੇ, ਤੇ ਕੀ ਕਹਿੰਦੀ, ਕਹਿਣਾ ਤੇ ਪੈਣਾ ਹੀ ਸੀ ਵੀ ਜਾਂ ਚਾਹ ਬਣਾ ਕਿ ਜਾਂ ਮੈਂ ਆਪ ਉੱਠ ਕੇ ਬਣਾਉਂਦੀ। ਜੇ ਬੈਠੀ ਰਹਿੰਦੀ ਤੇ ਇਹਨੇ ਉੱਥੇ ਘੋਲ ਕਰਨ ਡਹਿ ਪੈਣਾ ਸੀਗਾ ਵੀ ਤੁਸੀਂ ਆਏ ਕਿਉਂ ਜੇ, ਕਈ ਕੁਝ ਵੇਖਣਾ ਪੈਂਦਾ।
ਇੱਥੇ ਨਹੀਂ ਘੋਲ ਕਰਨਾ, ਸਾਡੇ ਤੋਂ ਡਰਦਿਆਂ ਨੇ।
ਆਂਦੀ ਮੈਂ ਤਾਂ ਕਪੱਤ ਤਾਂ ਨਾ ਪਾਇਆ ਵੀ ਚੱਲ ਘਰ ਆਏ ਆ, ਤੇ ਮੈਂ ਕਿਹਾ ਤੂੰ ਪਾ ਦਿੰਦੀ, ਨਾਲੇ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਤੇ ਆਂਢ ਗੁਆਂਢ ਨੂੰ ਵੀ ਪਤਾ ਲੱਗ ਜਾਂਦਾ ਵੀ ਭਰਾ ਭਰਜਾਈ ਇਹਦੇ ਆਏ ਆ।
ਆਂਢ ਗੁਆਂਢ ਤੇ ਅੱਗੇ ਮਸ਼ਹੂਰ ਵਾ ਇਹ, ਆਂਢ ਗੁਆਂਢ ਨੂੰ ਤੇ ਪਤਾ ਹੀ ਆ।
ਮੈਂ ਨਹੀਂ ਪਤਾ ਨਹੀਂ ਦਿਮਾਗ ਨੂੰ ਕੀ ਹੁੰਦਾ ਜਾਂਦਾ, ਜਿਉਂ ਜਿਉਂ ਸਿਆਣੀ ਹੋਣ ਡਈ ਆ, ਮੱਤ ਵੱਜਦੀ ਜਾਣ ਡਈ ਇਹਦੀ।
ਉਹ ਮੱਤ ਤੇ ਇਹਦੀ ਟਿਕਾਣੇ ਆ ਸਕਦੀ ਆ, ਸਾਡਾ ਮੁੰਡਾ ਹੈ ਨਹੀਂ ਆ।
ਮੁੰਡੇ ਦੀਆਂ ਬੇੜੀਆਂ 'ਚ ਤਾਂ ਵੱਟੇ ਪਏ ਆ।
ਜੋ ਇਹ ਕਹਿੰਦੀ ਉਹ ਕਰੀ ਜਾਂਦਾ।
ਪੈਸੇ ਆ ਤੇ ਇਹਨੂੰ ਪਾਈ ਜਾਂਦਾ, ਘਰੋਂ ਆ ਤੇ ਆਂਦੀ ਸਭ ਕੁਝ ਮੈਨੂੰ ਦੇਈ ਜਾਓ। ਤੇਰੇ ਖਰਚੇ ਹੈਗੇ ਆ ਤੇ ਸਾਡਾ ਖਰਚਾ ਕੋਈ ਨਹੀਂ ਗਾ ਹੈਗਾ।
ਉਹਦੇ ਕੋਲ ਵੀ ਫੋਨ ਕਰਾਉਣ ਡਈ ਆ ਵੀ ਮੇਰੇ ਕੋਲ ਪੈਸੇ ਹੈ ਨਹੀਂ ਤੇ ਇਹਨਾਂ ਕੋਲ ਦਿਓ ਮੈਨੂੰ ਥੋੜਾ ਬਹੁਤਾ ਖਰਚਾ।
ਇਹਦੇ ਕੋਲ ਨਹੀਂ ਹੋਣੇ, ਅਸੀਂ ਮਰ ਜਾਂਗੇ ਤੇ ਫੇਰ ਸਭ ਕੁਝ ਸਾਂਭ ਲਿਆ।
ਚੱਲ ਯਾਰ, ਰੋਟੀ ਤੇ ਖਾਈਏ।